ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਐਡੀਲੇਡ ਦੇ ਕੈਰਾਬਨ ਪਾਰਕ ਦੇ ਵਿੱਚ ਤੇ ਹੁਣ ਆਪਾਂ ਚੱਲੇ ਹਾਂ ਐਡੀਲੇਡ ਸਿਟੀ। ਇੱਥੋਂ ਦੀਆਂ ਕਈ ਥਾਵਾਂ ਨੇ ਸੋਹਣੀਆਂ ਸੋਹਣੀਆਂ ਦੇਖਣ ਵਾਲੀਆਂ। ਹੁਣ ਚੱਲਦੇ ਹਾਂ, ਪਹਿਲਾਂ ਉਹ ਦੇਖਦੇ ਹਾਂ ਜਾ ਕੇ। ਸਾਹਮਣੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਐਡੀਲੇਡ ਦੀ ਸੈਂਟਰਲ ਮਾਰਕੀਟ ਆ। ਇਹ ਮਾਰਕੀਟ ਬਹੁਤ ਪੁਰਾਣੀ ਹੈ, 1870 ਦੇ ਵਿੱਚ ਬਣੀ ਸੀ ਤੇ ਇਹਦੇ ਅੰਦਰ ਬਹੁਤ ਜ਼ਿਆਦਾ ਦੁਕਾਨਾਂ ਕਹਿ ਲਈਏ ਜਾਂ ਆਪਣਾ ਟਰੇਡਰ ਕਹਿ ਲਈਏ ਹੈਗੇ ਆ। ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ ਤੇ ਇਹਨੂੰ ਅੰਦਰੋਂ ਜਾ ਕੇ ਦੇਖਦੇ ਹਾਂ। ਤੇ ਮਾਰਕੀਟ ਦੇ ਅੰਦਰ ਐਵੇਂ ਅਲੱਗ-ਅਲੱਗ ਦੁਕਾਨਾਂ ਬਣੀਆਂ ਹੋਈਆਂ ਨੇ, ਫਰੂਟ ਦੀਆਂ, ਮੀਟ, ਕਾਫੀ ਸ਼ਾਪ, ਹਰ ਤਰ੍ਹਾਂ ਦੀ ਦੁਕਾਨ ਯਾਨੀ ਕਿ ਖਾਣ ਪੀਣ ਵਾਲੀ ਇੱਥੇ ਹੈਗੀ ਆ। ਕਾਫੀ ਵੱਡੀ ਆ ਤੇ ਬਹੁਤ ਸਾਰੀਆਂ ਦੁਕਾਨਾਂ ਨੇ ਤੇ ਬਹੁਤ ਸਾਰੇ ਟਰੇਡਰ ਇਹਦੇ ਅੰਦਰ ਕੰਮ ਕਰਦੇ ਆ। ਤੇ ਮਾਰਕੀਟ ਖਾਸੀ ਵੱਡੀ ਆ ਤੇ ਇੱਥੇ ਹਰ ਤਰ੍ਹਾਂ ਦੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਹੈਗੀਆਂ। ਹਰ ਖਾਣ ਪੀਣ ਵਾਲੀ ਚੀਜ਼, ਸਬਜ਼ੀਆਂ, ਕੌਫੀ, ਮੀਟ, ਚਿਕਨ ਸਭ ਕੁਝ ਮਿਲਦਾ ਇੱਥੇ। ਤੇ ਲੋਕ ਸਵੇਰੇ ਸਵੇਰੇ ਫਿਰਦੇ ਆ ਤੇ ਸਮਾਂ ਇਸ ਟਾਈਮ 10 ਕੁ ਵਜੇ ਆ, 11 ਕੁ ਵਜੇ ਆ ਤੇ ਪੂਰੀ ਬਿਜ਼ੀ ਆ ਮਾਰਕੀਟ ਸਵੇਰੇ ਸਵੇਰੇ। ਸਾਹਮਣੇ ਜੂਸ ਬਾਰ ਹੈਗੀ ਆ ਤੇ ਆਪਾਂ ਜੂਸ ਪੀਂਦੇ ਹਾਂ ਇੱਥੋਂ ਲੈ ਕੇ ਪਹਿਲਾਂ। ਇਹ ਮਾਰਕੀਟ ਅੱਜ ਵੀ ਐਵੇਂ ਚੱਲ ਰਹੀ ਆ, 150 ਸਾਲ ਪੁਰਾਣੀ ਮਾਰਕੀਟ ਆ ਤੇ ਸਵੇਰੇ ਸਵੇਰੇ ਪੂਰਾ ਇਕੱਠ ਆ ਦੁਕਾਨਾਂ ਤੇ। ਉਹ ਸਾਹਮਣੇ ਆਪਾਂ ਸੈਂਟਰਲ ਮਾਰਕੀਟ ਦੇਖ ਕੇ ਆਏ ਆ ਤੇ ਸੈਂਟਰਲ ਮਾਰਕੀਟ ਦੇ ਨਾਲ ਹੀ ਹੈਗਾ ਚਾਈਨਾ ਟਾਊਨ। ਚਾਈਨਾ ਟਾਊਨ ਤੁਸੀਂ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਚੱਲ ਜਾਓ ਇੱਥੇ australia ਦੇ ਵਿੱਚ, ਬਾਕੀ ਮੁਲਕਾਂ 'ਚ ਵੀ ਹੋਊ ਸ਼ਾਇਦ, ਲਗਭਗ ਹਰੇਕ ਸ਼ਹਿਰ ਦੇ ਵਿੱਚ ਚਾਈਨਾ ਟਾਊਨ ਹੈਗਾ। ਇਹ ਐਡੀਲੇਡ ਦਾ ਸੁਪਰੀਮ ਕੋਰਟ। ਸੁਪਰੀਮ ਕੋਰਟ ਦੀ ਬਿਲਡਿੰਗ ਵੀ ਬਹੁਤ ਪੁਰਾਣੀ ਬਣੀ ਲੱਗਦੀ ਆ। ਲਿਖਿਆ ਨਹੀਂ ਹੋਇਆ ਵੈਸੇ ਕਿਹੜੇ ਸੰਨ ਦੀ ਬਣੀ ਹੋਈ ਆ, ਪਰ ਉਹ ਦੇਖਣ ਤੋਂ ਨਾ ਉਹ ਤੋਂ ਪਤਾ ਲੱਗਦਾ ਇਹਦੇ ਕੀ ਕਹਿੰਦੇ ਹੁੰਦੇ ਆ ਆਰਕੀਟੈਕਟ ਤੋਂ ਵੀ ਪੁਰਾਣੀ ਆ। ਇਸ ਟਾਈਮ ਤੁਸੀਂ ਸਾਹਮਣੇ ਦੇਖ ਰਹੇ ਹੋ ਐਡੀਲੇਡ ਦਾ ਵਿਕਟੋਰੀਆ ਸਕੁਏਅਰ ਤੇ ਨਾਲ ਐਡੀਲੇਡ ਸ਼ਹਿਰ ਦੀਆਂ ਬਿਲਡਿੰਗਾਂ। ਐਡੀਲੇਡ ਤੇ ਪਰਥ ਦੋਵੇਂ ਇੱਕੋ ਜਿਹੇ ਸ਼ਹਿਰ ਆ, ਉਨੇ ਕੁ ਵੱਡੇ ਹੀ ਆ। ਤੇ ਜੇ ਆਪਾਂ ਗੱਲ ਕਰੀਏ ਮੈਲਬਨ ਤੇ ਸਿਡਨੀ, ਉਹ ਥੋੜ੍ਹੇ ਜਿਹੇ ਵੱਡੇ ਆ ਤੇ ਉੱਥੇ ਬਿਲਡਿੰਗਸ ਵਗੈਰਾ ਵੀ ਬਹੁਤ ਜ਼ਿਆਦਾ ਸਿਟੀ ਏਰੀਏ ਦੀਆਂ। ਤੇ ਹੁਣ ਆਪਾਂ ਅੱਗੇ ਨੂੰ ਜਾਂਦੇ ਹਾਂ ਤੇ ਇਸ ਵਿਕਟੋਰੀਆ ਸਕੁਏਅਰ ਨੂੰ ਦੂਜੇ ਪਾਸਿਓਂ ਦੇਖਦੇ ਹਾਂ। ਕਬੂਤਰ ਹੋਣੀ ਬੈਠੇ ਆ ਪਾਰਕਾਂ 'ਚ।
ਇਸ ਟਾਈਮ ਸਾਹਮਣੇ ਤੁਸੀਂ ਬਿਲਡਿੰਗ ਜਿਹੜੀ ਦੇਖ ਰਹੇ ਹੋ, ਇਹ ਹੈਗਾ ਜਨਰਲ ਪੋਸਟ ਆਫਿਸ। ਲਿਖਿਆ ਤਾਂ ਇਹੀ ਹੋਇਆ ਇਹਨਾਂ ਨੇ। ਬੜੀ ਪੁਰਾਣੀ ਬਿਲਡਿੰਗ, ਆਰਕੀਟੈਕਚਰ ਤੋਂ ਵੀ ਪਤਾ ਲੱਗਦਾ। ਤੇ ਜੇ ਗੱਲ ਕਰੀਏ ਸ਼ਹਿਰ ਦੀ, ਇਸ ਟਾਈਮ ਦੁਪਹਿਰ ਦੇ 12 ਵਜੇ, ਲੰਚ ਟਾਈਮ ਆ, ਪਰ ਫਿਰ ਵੀ ਸੁੰਨਾ ਸੁੰਨਾ ਜਿਹਾ ਲੱਗ ਰਿਹਾ। ਜ਼ਿਆਦਾ ਲੋਕ ਇੱਥੇ ਦੇਖਣ ਨੂੰ ਮਿਲ ਨਹੀਂ ਰਹੇ ਸੜਕਾਂ ਦੇ ਉੱਤੇ ਜਿੰਨੇ ਹੋਣੇ ਚਾਹੀਦੇ ਆ ਸ਼ਹਿਰ ਦੇ ਮੁਕਾਬਲੇ। ਤੇ ਆਹ ਸਾਹਮਣੇ ਲੱਗਿਆ ਹੋਇਆ ਬੁੱਤ ਕੈਪਟਨ ਚਾਰਲਸ ਸਟਰੋਟ, ਐਕਸਪਲੋਰਰ, 1795 ਬੋਰਨ ਤੇ ਡਾਈਡ ਇਨ 1869। ਇਹ ਉਹੀ ਵਿਅਕਤੀ ਆ ਜਿਹਨੇ ਨੂਲਾਬਾਰ ਏਰੀਆ ਵੀ ਐਕਸਪਲੋਰ ਕਰਿਆ ਸੀ। ਆਹ ਐਡੀਲੇਡ ਦੀਆਂ ਬੱਸਾਂ ਤੇ ਇਹਦੇ ਦੂਜੇ ਪਾਸੇ ਟਰੈਮ ਸਟੇਸ਼ਨ ਆ, ਉੱਥੇ ਵੀ ਚੱਲਦੇ ਆ ਹੁਣ ਆਪਾਂ ਇਸ ਤੋਂ ਬਾਅਦ। ਇਹ ਸਾਹਮਣੇ ਤੁਸੀਂ ਫਰੇਮ ਦੇ ਵਿੱਚ ਦੇਖ ਰਹੇ ਹੋ ਐਡੀਲੇਡ ਦੀ ਪ੍ਰੈਮ, ਪ੍ਰੈਮ ਨਹੀਂ ਸੌਰੀ ਟਰੈਮ। ਪਹਿਲਾਂ ਤੁਸੀਂ ਬੱਸ ਦੇਖੀ ਤੇ ਇਹ ਟਰੈਮ। ਬੱਸਾਂ ਤੇ ਟਰੈਮ ਦੇ ਰੰਗ ਜੇ ਲਗਭਗ ਸੇਮ ਹੀ ਨੇ। ਜਿਹੜੀ ਜਿਹੜੀ ਬੱਸ ਤੇ ਟਰੈਮ ਦੇ ਉੱਤੇ ਕੋਈ ਐਡਵਰਟੀਜ਼ਮੈਂਟ ਆ, ਕੋਈ ਮਸ਼ਹੂਰੀ ਵਗੈਰਾ ਲੱਗੀ ਹੋਈ ਆ, ਉਹਨਾਂ ਦੀ ਫਰਕ ਲੱਗਦਾ, ਨਹੀਂ ਇਹਨਾਂ ਦੇ ਰੰਗ ਸਾਰੀਆਂ ਦੇ ਦੇਖਣ ਨੂੰ ਸੇਮ ਹੀ ਆ ਬੱਸਾਂ ਤੇ ਟਰੈਮ ਦੇ। ਇਸ ਜਗ੍ਹਾ ਤੇ ਆ ਮੈਮੋਰੀਅਲ ਵਾਕ ਬਣੀ ਹੋਈ ਆ ਤੇ ਥੱਲੇ ਇਹਨਾਂ ਨੇ ਉਹ ਕੰਟਰੀਆਂ ਦੇ ਨਾਮ ਲਿਖੇ ਹੋਏ ਨੇ ਜਿਹੜੇ ਜਿਹੜੇ ਨੇ ਲੜਾਈ ਦੇ ਵਿੱਚ ਹਿੱਸਾ ਲਿਆ ਹੋਊਗਾ। China, New Britain, Thailand, Burma. Burma ਨੂੰ ਵੈਸੇ ਹੁਣ ਤਾਂ ਮਿਆਂਮਾਰ ਕਹਿਣ ਲੱਗ ਗਏ, ਪੁਰਾਣਾ ਨਾਮ ਇਹਦਾ ਬਰਮਾ ਸੀ। ਈਸਟ ਤਿਮੋਰ, ਯਾਨੀ ਕਿ ਐਵੇਂ ਹੀ ਸਾਰੀਆਂ ਕੰਟਰੀਆਂ ਦੇ ਅਲੱਗ-ਅਲੱਗ ਇੱਥੇ ਉੱਤੇ ਆਪਾਂ ਸਟਰੀਟ ਦੇ ਉੱਤੇ ਨਾਂ ਲਿਖੇ ਹੋਏ ਆ। ਸਾਹਮਣੇ ਜਿਹੜੇ ਪਹਿਲੀ ਆਪਾਂ ਕਹਿ ਦਈਏ ਵਿਸ਼ਵ ਯੁੱਧ ਹੋਇਆ ਸੀ 1914 ਤੋਂ 18, ਉਹਨਾਂ ਦੀ ਯਾਦ ਦੇ ਵਿੱਚ ਇੱਕ ਮੈਮੋਰੀਅਲ ਬਣਿਆ ਹੋਇਆ। ਤੇ ਇਹਦੇ ਜਦੋਂ ਆਪਾਂ ਅੰਦਰ ਜਾਂਦੇ ਹਾਂ ਤਾਂ ਅਲੱਗ-ਅਲੱਗ ਉਹਨਾਂ ਦੇ ਫੌਜੀਆਂ ਦੇ ਨਾਂ ਲਿਖੇ ਹੋਏ ਆ ਜਿਨ੍ਹਾਂ ਨੇ ਆਪਣੀਆਂ ਉਸ ਜੰਗ ਦੇ ਵਿੱਚ ਜਾਨਾਂ ਦਿੱਤੀਆਂ। ਤੇ ਉਹ ਸਾਹਮਣੇ ਇੱਕ ਉੱਧਰ ਬਣਿਆ ਹੋਇਆ, ਉੱਥੇ ਨਾਂ ਲਿਖੇ ਹੋਏ ਨੇ ਜਿਹੜੀ ਸੈਕੰਡ ਵਰਲਡ ਵਾਰ ਹੋਈ ਸੀ ਉਹਨਾਂ ਦੇ ਨਾਮ। ਤੇ ਜਦੋਂ ਆਪਾਂ ਇਹਦੇ ਅੰਦਰ ਜਾਂਦੇ ਹਾਂ ਤਾਂ ਅੱਗੇ ਵਾਲ ਆ, ਵਾਲ ਦੇ ਉੱਤੇ ਸਾਰੇ ਫੌਜੀਆਂ ਦੇ ਐਵੇਂ ਨਾਮ ਲਿਖੇ ਹੋਏ ਨੇ। ਹੁਣ ਆਪਾਂ ਚੱਲੇ ਹਾਂ ਸਾਊਥ australia ਮਿਊਜ਼ੀਅਮ ਦੇਖਣ। ਇੱਧਰ ਮਿਊਜ਼ੀਅਮ ਆ ਤੇ ਇਹਨਾਂ ਨੇ ਲਿਖਿਆ ਫ੍ਰੀ ਐਂਟਰੀ। ਹੋਰ ਦੱਸੋ ਕੀ ਚਾਹੀਦਾ, ਐਂਟਰੀ ਫ੍ਰੀ ਆ। ਤੇ ਅੱਗੇ ਅੰਦਰ ਜਾ ਕੇ ਮਿਊਜ਼ੀਅਮ ਦੇਖਦੇ ਆ। ਇਹ ਮਿਊਜ਼ੀਅਮ ਸਾਰਾ ਜ਼ਿਆਦਾਤਰ ਐਬੋਰੀਜਨਲ ਜਿਹੜਾ ਕਲਚਰ ਆ ਉਹਨੂੰ ਦਰਸਾਉਂਦਾ ਤੇ ਉਹਨਾਂ ਬਾਰੇ ਇੱਥੇ ਅਲੱਗ-ਅਲੱਗ ਚੀਜ਼ਾਂ ਪਈਆਂ ਨੇ ਪੁਰਾਣੇ ਸਮੇਂ ਦੀਆਂ ਸਾਂਭੀਆਂ ਹੋਈਆਂ।
ਆਹ ਪੁਰਾਣੇ ਲੱਕੜਾਂ ਦੇ ਹਥਿਆਰ ਤੇ ਸ਼ੀਲਡਾਂ ਪਈਆਂ। ਇਹ 19ਵੀਂ ਸਦੀ ਦੇ ਸ਼ੁਰੂਆਤੀ ਦੌਰ ਦੀਆਂ ਚੀਜ਼ਾਂ ਨੇ। ਆਹ ਹੋਰ ਹਥਿਆਰ ਨੇ। ਆਹ ਦੇਖਣ ਨੂੰ ਉਹ ਲੱਗਦਾ ਜਿਹੜਾ ਉਹ ਬੂਮਰੰਗ ਜਿਹਾ ਹੁੰਦਾ ਵੀ ਆਪਾਂ ਦੂਰ ਸਿੱਟਦੇ ਹਾਂ ਤੇ ਉਹ ਆਪਣੇ ਆਪ ਆਪਣੇ ਕੋਲੇ ਆ ਜਾਂਦਾ। ਬੂਮਰੰਗ ਤਾਂ ਸ਼ਾਇਦ ਆਹ ਪਿਆ। ਆਹ ਪੁਰਾਣੀਆਂ ਰਸੋਈ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ, ਜਿਹਦੇ ਨਾਲ ਇਹ ਆਪਣੇ ਮਸਾਲੇ ਵਗੈਰਾ ਪੀਂਹਦੇ ਸੀ। ਆਹ ਜਿਵੇਂ ਪਿਆ, ਇਹ ਪੀਹਣ ਵਾਸਤੇ ਵਰਤਿਆ ਜਾਂਦਾ ਸੀ। ਆਹ ਕੁੰਡਾ ਸੋਟਾ ਹੁੰਦਾ ਜਿਵੇਂ ਉਹ ਕੁੱਟਣ ਵਾਸਤੇ, ਇਹ ਐਬਰੀਜਨਲ ਲੋਕ ਇਹ ਵਰਤਦੇ ਸੀ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ। 19ਵੀਂ ਸਦੀ 'ਚ ਆ ਕੇ ਥੋੜ੍ਹੇ ਜਿਹੇ ਐਡਵਾਂਸ ਹੋ ਗਏ ਸੀ। ਤੁਸੀਂ ਦੇਖ ਸਕਦੇ ਹੋ ਸ਼ੀਲਡਾਂ ਉੱਤੇ ਦੀ ਡਿਜ਼ਾਈਨ ਪਾਇਆ ਤੇ ਹਥਿਆਰ ਵੀ ਥੋੜ੍ਹੇ ਜਿਹੇ ਇਹਨਾਂ ਦੇ ਚੰਗੇ ਤਰੀਕੇ ਨਾਲ ਨੁਕੀਲੇ ਹੋ ਗਏ ਸੀ। ਉਹ ਤੋਂ ਬਾਅਦ ਬਰਸੇ ਜਿਹੇ ਟਾਈਪ ਬਣਾ ਲਏ ਇਹਨਾਂ ਨੇ ਤੇ ਹਥਿਆਰ ਇਹਨਾਂ ਦੇ। ਆਹ ਸਾਰੀਆਂ ਇਹਨਾਂ ਨੇ ਬਾਸਕਟ ਰੱਖੀਆਂ ਨੇ, ਜਿਹੜੀਆਂ ਉਹ 1870 ਤੋਂ ਲੈ ਕੇ 1950 ਤੱਕ ਅਲੱਗ-ਅਲੱਗ ਥਾਵਾਂ 'ਤੇ ਸਾਰੇ australia ਦੇ ਵਿੱਚ ਵਰਤਦੇ ਸੀ। ਇਹ ਸਾਰੀਆਂ ਹੱਥਾਂ ਨਾਲ ਬਣਾਈਆਂ ਹੋਈਆਂ ਨੇ। ਬੈਗ ਹੋ ਗਏ, ਬਾਸਕਟ ਹੋ ਗਏ, ਕਾਫੀ ਜ਼ਿਆਦਾ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨੇ। ਆਹ australia ਦਾ ਪੁਰਾਣਾ ਨਕਸ਼ਾ, ਟਰਾਈਬਲ ਕਹਿ ਲਈਏ ਜਾਂ ਆਪਾਂ ਕਬੀਲਿਆਂ ਦੇ ਵਿੱਚ, ਜਦੋਂ ਐਬਰੀਜਨਲ ਲੋਕ ਕਬੀਲਿਆਂ ਦੇ ਵਿੱਚ ਰਹਿੰਦੇ ਸੀ ਤਾਂ ਉਹਨਾਂ ਦੀਆਂ ਅਲੱਗ-ਅਲੱਗ ਬਾਊਂਡਰੀ ਸੀ। ਅਤੇ ਹੁਣ ਤਾਂ ਜਿਵੇਂ ਆਪਾਂ ਦੇਖਦੇ ਹਾਂ ਵੀ ਜ਼ਿਆਦਾਤਰ ਜਿਹੜੇ ਆਪਣੀ ਵਸੋਂ ਆ australia ਦੀ, ਉਹ ਸਿਰਫ ਸਮੁੰਦਰੀ ਕਿਨਾਰਿਆਂ 'ਤੇ ਆ, ਪਰ ਇਹਦੇ ਵਿੱਚ ਪਤਾ ਲੱਗਦਾ ਵੀ ਜਿਹੜੇ ਉਹ ਕਬੀਲੇ ਸੀ ਸਾਰੇ, ਉਹ ਸੈਂਟਰ ਦੇ ਵਿੱਚ ਵੀ ਸਾਰੇ ਕਿਤੇ ਰਹਿੰਦੇ ਸੀ ਅਤੇ ਉਹਦੀਆਂ ਆਪਣੀਆਂ ਆਪਣੀਆਂ ਬਾਊਂਡਰੀ ਸੀ ਅਤੇ ਬਹੁਤ ਜ਼ਿਆਦਾ ਕਬੀਲੇ ਸੀ ਉਹਨਾਂ ਸਮਾਂ ਦੇ ਵਿੱਚ। ਆਹ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਡਰੈਗਨ ਵੀ ਰੱਖਿਆ, ਇਹ ਜਿਉਂਦੇ ਆ ਪਰ ਆਹ ਦੇਖੋ ਇਹ ਤਾਂ ਹਿਲਦਾ, ਇਹ ਜਿਉਂਦੇ ਆ ਤੇ ਨਾਲ ਉੱਧਰ ਸੱਪ ਆ ਇੱਕ, ਉਹ ਵੀ ਜਿਉਂਦਾ। ਆਹ ਅਲੱਗ-ਅਲੱਗ ਜਾਨਵਰਾਂ ਦੇ ਅਸਲੀ ਸਕਲ ਤੇ ਉੱਪਰ ਅਸਲੀ ਜਿਵੇਂ ਮੱਛੀਆਂ ਹੋ ਗਈਆਂ, ਉਹਨਾਂ ਨੂੰ ਸਾਰਿਆਂ ਨੂੰ ਪ੍ਰੀਜ਼ਰਵ ਕਰਕੇ ਰੱਖਿਆ ਹੋਇਆ। ਇਸ ਮਿਊਜ਼ੀਅਮ ਦੇ ਵਿੱਚ ਅਲੱਗ-ਅਲੱਗ ਇਹਨਾਂ ਨੇ ਫੈਕਟ ਲਿਖੇ ਹੋਏ ਨੇ, ਤਾਂ ਇੱਕ ਫੈਕਟ ਇਹ ਲਿਖਿਆ ਹੋਇਆ ਵੀ ਜੇ ਸਮੁੰਦਰ ਦੇ ਵਿੱਚ ਇੰਨਾ ਸੋਨਾ, ਜੋ ਸਾਰੇ ਸੋਨੇ ਨੂੰ ਕੱਢ ਲਿਆ ਜਾਵੇ ਤਾਂ ਦੁਨੀਆ ਦੇ ਉੱਤੇ ਜਿੰਨੇ ਵੀ ਕੁੱਲ ਆਪਾਂ ਕਹਿ ਦਈਏ ਹਿਊਮਨ ਬੀਇੰਗਸ ਆ, ਉਹਨਾਂ ਇਕੱਲੇ ਇਕੱਲੇ ਵਿਅਕਤੀ ਕੋਲੇ 4-4 ਕਿੱਲੋ ਸੋਨਾ ਆ ਜਾਊ, ਵੀ ਇੰਨਾ ਸੋਨਾ ਉਹਦੇ ਵਿੱਚ ਸਮੁੰਦਰ 'ਚ। ਆਹ ਸਮੁੰਦਰ ਦੇ ਵਿੱਚ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਮੱਛੀਆਂ ਹੁੰਦੀਆਂ, ਉਹਨਾਂ ਦੀਆਂ ਡਿਸਪਲੇ ਇੱਥੇ ਇਹਨਾਂ ਨੇ ਲਾਈਆਂ ਹੋਈਆਂ। ਇਹ ਮਿਊਜ਼ੀਅਮ ਬਹੁਤ ਵੱਡਾ ਅਤੇ ਬਹੁਤ ਚੀਜ਼ਾਂ ਇਹਨਾਂ ਨੇ ਅਲੱਗ-ਅਲੱਗ ਇੱਥੇ ਰੱਖੀਆਂ ਹੋਈਆਂ ਨੇ। ਆਹ ਫਲੋਰ ਦੇ ਉੱਤੇ ਸਿਰਫ ਤੇ ਸਿਰਫ ਸਮੁੰਦਰ ਨਾਲ ਦਾ ਜੋ ਮਿਲਦਾ ਜੁਲਦਾ ਸਮਾਨ ਆ, ਉਹੀ ਆ। ਆਹ ਸਾਰੇ ਪੱਥਰ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਰੱਖਿਆ, ਜਿਹੜੀ ਪੁਰਾਣੀ ਆਪਾਂ ਕਹਿ ਦਈਏ ਲਾਈਫ ਦੇ ਇਹਨਾਂ ਨੂੰ ਸਬੂਤ ਮਿਲਦੇ ਆ। ਤੇ ਆਹ ਪੱਥਰਾਂ ਦੇ ਉੱਤੇ ਜਿਵੇਂ ਪੁਰਾਣੇ ਜਾਨਵਰਾਂ ਦੇ ਕਹਿ ਲਈਏ ਜਾਂ ਮੱਛੀਆਂ ਦੇ ਜੋ ਵੀ ਆ, ਉਹਨਾਂ ਦੇ ਜਿਹੜੇ ਨਿਸ਼ਾਨ ਨੇ ਇਹਦੇ ਉੱਤੇ ਪਏ ਹੋਏ, ਜਿਵੇਂ ਆਹ ਪੱਥਰ ਦੇ ਉੱਤੇ ਹੈਗਾ ਤੇ ਆਹ ਪੱਥਰ ਦੇ ਉੱਤੇ ਹੈਗਾ। ਇਹ ਪੱਥਰ ਹੀ ਪੱਟ ਲਿਆਏ ਤੇ ਇੱਥੇ ਮਿਊਜ਼ੀਅਮ ਦੇ ਵਿੱਚ ਰੱਖੇ ਹੋਏ ਨੇ ਸਬੂਤ ਦੇ ਤੌਰ 'ਤੇ। ਪੈੜਾਂ ਦੇ ਨਿਸ਼ਾਨ ਨੇ ਜਾਂ ਕਿਸ ਚੀਜ਼ ਦੇ ਨਿਸ਼ਾਨ ਨੇ ਇਹ ਤਾਂ ਨਹੀਂ ਪਤਾ, ਪਰ ਹਾਂ ਇਹਦੇ ਉੱਤੇ ਨਿਸ਼ਾਨ ਨੇ।
ਆਹ ਸਾਰੇ ਪੱਥਰ, ਮਿਨਰਲ ਜਾਂ ਜੈਮਸਟੋਨ ਕੁਛ ਵੀ ਕਹਿ ਲਈਏ ਆਪਾਂ, ਜਿਹੜੇ ਆਪਣੇ ਧਰਤੀ ਦੇ ਉੱਤੇ ਮਿਲਦੇ ਆ। ਬੜੇ ਵਧੀਆ ਵਧੀਆ ਸੋਹਣੇ ਸੋਹਣੇ ਲੱਗਦੇ ਆ ਦੇਖਣ ਨੂੰ। ਆਹ ਤਾਂ ਐਵੇਂ ਆ ਜਿਵੇਂ ਡਾਇਮੰਡ ਹੁੰਦਾ। ਇਹ ਵੀ ਸਾਰੇ ਮਿਨਰਲਸ ਹੀ ਆ ਜਿਹੜੇ ਆ ਸਾਹਮਣੇ ਪਏ ਆ। ਆ ਡਾਇਮੰਡ ਪਏ ਆ। ਡਾਇਮੰਡਾਂ ਨੂੰ ਉਹ ਤੋਂ ਬਾਅਦ ਪਾਲਿਸ਼ ਤੇ ਕੱਟ ਕਰਕੇ ਇਹਨਾਂ ਨੇ ਅਸਲੀ ਰੂਪ ਦਿੰਦੇ ਆ। ਉਹ ਜਿਵੇਂ ਉਹ ਪਹਿਲਾਂ ਵੱਡੇ ਉਹਦੇ 'ਚ ਪਿਆ, ਪਰ ਉਹਨਾਂ ਨੂੰ ਫਿਰ ਅੱਗੇ ਪਾਲਿਸ਼ ਕਰਕੇ ਕੱਟ ਕਰ ਕਰਕੇ ਇਹ ਐਵੇਂ ਬਣਾ ਲੈਂਦੇ ਆ। ਤੇ ਆਹ ਵੀ ਜਿਵੇਂ ਪਿਆ, ਉਹ ਪਹਿਲਾਂ ਅਸਲੀ ਤਰੀਕੇ 'ਚ ਐਵੇਂ ਨਿਕਲਦਾ, ਫਿਰ ਉਹਨੂੰ ਆਹ ਸ਼ੇਪ 'ਚ ਲੈ ਕੇ ਆਉਂਦੇ ਆ ਅੱਗੇ ਹੌਲੀ ਹੌਲੀ, ਫਿਰ ਅੱਗੇ ਡਾਇਮੰਡ ਦਾ ਰੂਪ ਦਿੰਦੇ ਆ ਇਹਨਾਂ ਨੂੰ। ਇਹ ਜਿਹੜਾ ਮਾਈਨਿੰਗ ਦੇ ਵਿੱਚੋਂ ਗੋਲਡ ਨਿਕਲਦਾ, ਉਹ ਅਸਲ ਦੇ ਵਿੱਚ ਐਵੇਂ ਦਾ ਹੁੰਦਾ। ਫਿਰ ਅੱਗੇ ਉਹਨੂੰ ਪਿਘਲਾ ਕੇ ਸ਼ੇਪ ਦੇ ਕੇ ਗਹਿਣਾ ਗੱਟਾ ਬਣਾਉਂਦੇ ਆ। ਆਹ ਗੋਲਡ ਆ ਜਿਹੜਾ ਐਵੇਂ ਪੱਥਰਾਂ ਦੇ ਵਿੱਚ ਹੁੰਦਾ ਲੁਕਿਆ ਹੋਇਆ, ਤੇ ਬਾਅਦ 'ਚ ਉਹਨੂੰ ਫਿਰ ਕੱਢਦੇ ਆ ਇਹ। ਆ ਜਿਵੇਂ ਆ ਵੀ ਪੱਥਰ ਦੇ ਉੱਪਰ ਪਿਆ ਬਿਲਕੁਲ। ਆਹ ਉਹਨਾਂ ਜਾਨਵਰਾਂ ਦੀਆਂ ਹੱਡੀਆਂ ਨੇ ਜਿਹੜੀਆਂ australia ਦੇ ਵਿੱਚੋਂ ਮਿਲੀਆਂ। ਇਹ ਅਸਲੀ ਨੇ ਤੇ ਪਰ ਹੁਣ ਇਹ ਜਾਨਵਰ ਹੈ ਨਹੀਂ ਧਰਤੀ ਤੇ, ਪਰ ਇਹ ਪੁਰਾਣੇ ਸਮੇਂ ਦੇ ਵਿੱਚ ਹੁੰਦੇ ਹੋਣਗੇ, ਪਰ ਇਹਨਾਂ ਦੀਆਂ ਹੱਡੀਆਂ ਇੱਥੋਂ ਮਿਲੀਆਂ ਨੇ ਤੇ ਇਹਨਾਂ ਨੇ ਇਕੱਠੇ ਕਰਕੇ ਇੱਥੇ ਸਾਰਾ ਕੁਝ ਮਿਊਜ਼ੀਅਮ 'ਚ ਰੱਖ ਲਿਆ। ਇਸ ਮਿਊਜ਼ੀਅਮ ਨੂੰ ਆਪਾਂ ਚੰਗੀ ਤਰ੍ਹਾਂ ਦੇਖ ਕੇ ਬਾਹਰ ਆ ਗਏ। ਬਹੁਤ ਲੰਬੀ ਚੌੜੀ ਗੱਲਬਾਤ ਸੀ ਮਿਊਜ਼ੀਅਮ ਦੀ, ਪੂਰਾ ਵਿਸਥਾਰ 'ਚ ਇਹਨਾਂ ਨੇ ਅਲੱਗ-ਅਲੱਗ ਚੀਜ਼ਾਂ ਬਾਰੇ ਜਾਣਕਾਰੀ ਦਿੱਤੀ ਹੋਈ ਸੀ। 1.5 ਪੌਣੇ 2 ਘੰਟੇ ਲੱਗ ਗਏ ਇਹਨੂੰ ਸਾਰੇ ਨੂੰ ਦੇਖਣ 'ਚ, ਜਿਹਦੇ 'ਚ ਇਹਨਾਂ ਨੇ ਸਾਊਥ australia ਦਾ ਇਤਿਹਾਸ, ਇੱਥੋਂ ਦੇ ਮੂਲ ਨਿਵਾਸੀਆਂ ਦਾ, ਉਹ ਤੋਂ ਬਾਅਦ ਸਮੁੰਦਰ ਬਾਰੇ, ਫੋਸਿਲ, ਯਾਨੀ ਕਿ ਬਹੁਤ ਲੰਬੀ ਚੌੜੀ ਗੱਲਬਾਤ ਸੀ, ਖਾਸਾ ਕੁਛ ਦੱਸਿਆ ਹੋਇਆ ਸੀ। ਤੇ ਹੁਣ ਆਪਾਂ ਅਗਲੇ ਪਾਸੇ ਨੂੰ ਚੱਲਦੇ ਹਾਂ। ਇਹ ਆ ਸਾਹਮਣੇ ਸਟੇਟ ਲਾਇਬ੍ਰੇਰੀ। ਇਸ ਟਾਈਮ ਆਪਾਂ ਬੈਠੇ ਹਾਂ ਰੰਡਨ ਮਾਲ ਸ਼ਾਪਿੰਗ ਸੈਂਟਰ ਦੇ ਸਾਹਮਣੇ, ਤੇ ਆਹ ਜਿਹੜੀ ਤੁਸੀਂ ਸਟਰੀਟ ਦੇਖ ਰਹੇ ਹੋ, ਇਹ ਬਿਲਕੁਲ ਉਵੇਂ ਹੀ ਆ ਜਿਵੇਂ ਪਰਥ ਦੀ ਮਰੇ ਤੇ ਮੈਲਬਨ ਦੀ ਬਰਕ ਸਟਰੀਟ, ਜਿਹਦੇ ਉੱਤੇ ਟ੍ਰੈਫਿਕ ਅਲਾਓ ਨਹੀਂ, ਸਿਰਫ ਵਾਕ ਕਰਕੇ ਇੱਧਰ ਉੱਧਰ ਤੁਸੀਂ ਜਾ ਸਕਦੇ ਹੋ। ਤੇ ਜਿਹੜਾ ਸ਼ਾਪਿੰਗ ਸੈਂਟਰ ਆ, ਇਹ ਐਡੀਲੇਡ ਦਾ ਕਹਿ ਸਕਦੇ ਹਾਂ ਸਿਟੀ ਦਾ ਮਸ਼ਹੂਰ ਸ਼ਾਪਿੰਗ ਸੈਂਟਰ ਆ ਤੇ ਖਾਸਾ ਵੱਡਾ। ਆਪਾਂ ਅੰਦਰ ਇਹਦੇ ਹੋ ਆਏ, ਵੀਡੀਓ ਆਪਾਂ ਬਣਾਈ ਨਹੀਂ, ਤਾਂ ਕਰਕੇ ਨਹੀਂ ਬਣਾਈ ਕਿਉਂਕਿ ਸ਼ਾਪਿੰਗ ਸੈਂਟਰ ਲਗਭਗ ਸਾਰੇ ਇੱਕੋ ਜਿਹੇ ਹੁੰਦੇ ਆ।
ਇਹ ਸਾਹਮਣੇ ਆਪਣੇ ਐਡੀਲੇਡ ਦਾ ਰੇਲਵੇ ਸਟੇਸ਼ਨ। ਇਹ ਪਹਿਲੀ ਵਾਰੀ 1856 ਦੇ ਵਿੱਚ ਖੁੱਲ੍ਹਿਆ ਸੀ ਕਹਿ ਲਓ ਜਾਂ ਬਣਿਆ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਦੋ ਕੁ ਵਾਰੀ ਦੁਬਾਰੇ ਫੇਰ ਬਿਲਡਿੰਗ ਰੀਬਿਲਡ ਕਰੀ, ਇੱਕ ਵਾਰੀ 1928 'ਚ ਤੇ ਇੱਕ ਵਾਰੀ 1986 'ਚ। ਤੇ ਇੱਥੋਂ ਮੈਟਰੋ ਚੱਲਦੀ ਆ ਤੇ ਐਡੀਲੇਡ 'ਚ ਮੈਨੂੰ ਲੱਗਦਾ ਮੈਟਰੋ ਦੀਆਂ ਅਲੱਗ-ਅਲੱਗ 6-7 ਲਾਈਨਾਂ ਨੇ। ਇਸ ਰੇਲਵੇ ਸਟੇਸ਼ਨ ਨੂੰ ਅੰਦਰ ਨੂੰ ਜਾਂਦਾ ਰਾਹ ਤੇ ਥੱਲੇ ਹੌਲੀ ਹੌਲੀ ਆਪਾਂ ਇੱਕ ਵਾਰੀ ਪਲੇਟਫਾਰਮ ਤੇ ਗੇੜਾ ਕੱਢ ਕੇ ਆਉਂਦੇ ਆ। ਆਹ ਸਾਹਮਣੇ ਪਲੇਟਫਾਰਮ ਨੂੰ ਰਾਹ ਜਾਂਦਾ। ਇਹਨਾਂ ਦੇ ਇੱਥੇ ਕਾਰਡ ਚੱਲਦਾ ਹੋਣਾ ਕੋਈ ਜਾਂ ਟਿਕਟ ਹੋਊ, ਆਪਣੇ ਕੋਲ ਉਹ ਹੈ ਨਹੀਂ ਤੇ ਆਪਾਂ ਅੰਦਰ ਤਾਂ ਨਹੀਂ ਜਾਣਾ, ਪਰ ਆਪਾਂ ਇਸ ਸਟੇਸ਼ਨ ਦੇ ਵਿੱਚੋਂ ਦੀ ਹੋ ਕੇ ਇੱਕ ਸਾਈਡ ਤੋਂ ਦੂਜੀ ਸਾਈਡ ਚੱਲੇ ਆ ਤੇ ਹੁਣ ਇਹਦੇ ਬੈਕ ਸਾਈਡ ਤੋਂ ਜਾ ਕੇ ਦੇਖਦੇ ਆ ਵੀ ਕਿਵੇਂ ਦਾ ਲੱਗਦਾ। ਸਟੇਸ਼ਨ ਦੇ ਜਿਹੜੀ ਸਾਈਡ ਤੋਂ ਆਪਾਂ ਐਂਟਰ ਹੋਏ ਸੀ, ਉਦੋਂ ਦੂਜੀ ਸਾਈਡ ਜਦੋਂ ਨਿਕਲਦੇ ਆ ਤਾਂ ਇਧਰਲੀ ਸਾਈਡ ਆ ਗਿਆ ਐਡੀਲੇਡ ਕਨਵੈਨਸ਼ਨ ਸੈਂਟਰ, ਜਿੱਥੇ ਵੱਡੇ ਸ਼ੋਅ ਵਗੈਰਾ ਹੁੰਦੇ ਹੋਣਗੇ। ਤੇ ਇਹ ਸਾਰਾ ਬਣਿਆ ਹੋਇਆ ਟੈਰੈਂਸ ਰਿਵਰ ਦੇ ਕੰਢੇ, ਜਿਵੇਂ ਬਾਕੀ ਸ਼ਹਿਰਾਂ ਦੇ ਵਿੱਚ ਜਿਵੇਂ ਪਰਥ 'ਚ ਸਵੈਨ ਰਿਵਰ, ਮੈਲਬਨ 'ਚ ਯਾਰਾ ਤੇ ਇੱਥੇ ਟੈਰੈਂਸ ਰਿਵਰ ਆ। ਸਿਡਨੀ ਵਾਲੇ ਦਾ ਸਾਨੂੰ ਨਾਂ ਨਹੀਂ ਯਾਦ। ਤੇ ਐਵੇਂ ਦਾ ਪਾਰਕ ਸੋਹਣਾ ਬਣਿਆ ਹੋਇਆ ਤੇ ਆ ਬ੍ਰਿਜ ਇਹਦੇ ਉੱਤੋਂ ਦੀ ਜਾਂਦਾ ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਐਡੀਲੇਡ ਓਵਲ। ਇਹ ਆ ਸਾਹਮਣੇ ਐਡੀਲੇਡ ਦਾ ਗਰਾਊਂਡ, ਐਡੀਲੇਡ ਓਵਲ, ਜਿੱਥੇ ਕ੍ਰਿਕਟ, ਰਗਬੀ ਜਾਂ ਆਪਣਾ ਆਸਟ੍ਰੇਲੀਅਨ ਫੁੱਟੀ ਲੀਗ ਦੇ ਮੈਚ ਹੁੰਦੇ ਆ। ਤੇ 1871 ਦੇ ਵਿੱਚ ਗਰਾਊਂਡ ਬਣਿਆ ਸੀ। ਇਹਦੀ ਕਪੈਸਿਟੀ ਲਗਭਗ 55,000 ਦੀ ਇਹਦੀ ਕਪੈਸਿਟੀ ਆ। ਤੇ ਇੱਧਰ ਸਾਹਮਣੇ ਕਲੈਮ ਹਿੱਲ ਦਾ ਬਣਾਇਆ ਹੋਇਆ ਇਹਨਾਂ ਨੇ ਬੁੱਤ। ਤੇ ਪਹਿਲਾ ਟੈਸਟ ਮੈਚ ਇਸ ਗਰਾਊਂਡ ਦੇ ਵਿੱਚ 1884 australia ਵਰਸਸ ਇੰਗਲੈਂਡ ਦੇ ਦਰਮਿਆਨ ਖੇਡਿਆ ਗਿਆ ਸੀ। ਜੇ ਆਪਾਂ ਇਸ ਜਗ੍ਹਾ ਤੋਂ ਖੜ੍ਹ ਕੇ ਕੈਮਰਾ ਘੁਮਾਉਂਦੇ ਆ ਤਾਂ ਇੱਥੋਂ ਥੋੜ੍ਹੀ ਜਿਹੀ ਇਹਦੀ ਆਲੇ ਦੁਆਲੇ ਚਫੇਰੇ ਦੀ ਵਧੀਆ ਦਿੱਖ ਆਉਂਦੀ ਆ। ਆ ਇੱਥੇ ਜਿਹੜਾ ਆਪਣਾ ਟੈਰੈਂਸ ਰਿਵਰ ਆ, ਉਹਦੇ ਕਿਨਾਰੇ ਵਾਰ ਮੈਮੋਰੀਅਲ ਪਾਰਕ ਆ ਤੇ ਉਹਦੇ ਵਿੱਚ ਆਹ ਦਰਖਤ ਦੇਖੋ ਕਿੰਨਾ ਵੱਡਾ। ਟਾਹਣੇ ਵੀ ਇਹਦੇ ਐਂ ਕਹਿ ਲਓ ਵੀ ਇੱਕ ਇੱਕ ਟਾਹਣਾ ਇੱਕ ਇੱਕ ਦਰਖਤ ਨਾਲੋਂ ਵੀ ਜ਼ਿਆਦਾ ਵੱਡਾ, ਜਿਹੜੇ ਨਾਰਮਲ ਦਰਖਤ ਹੁੰਦੇ ਆ। ਇੱਥੋਂ ਸਟਾਰਟ ਹੋ ਕੇ ਇਹਦੇ ਟਾਹਣੇ ਉਹ ਦੂਰ ਤੱਕ ਜਾਂਦੇ ਆ। ਤੇ ਥੱਲੋਂ ਤਣਾ ਦੇਖੋ, ਉਹ ਜਿਵੇਂ ਆਕਟੋਪਸ ਜਿਹਾ ਹੁੰਦਾ ਨਾ, ਉਹਦੇ ਵਾਂਗੂ ਬਾਹਾਂ ਜਿਹੀਆਂ ਖਿਲਾਰੀਆਂ ਨੇ ਆਪਦੀਆਂ। ਤੇ ਇੱਕ ਉਹ ਸਾਹਮਣੇ ਆ ਇਹਦਾ ਵੀਰ ਭਾਈ ਕੋਈ, ਉਹ ਇੰਨਾ ਵੱਡਾ ਨਹੀਂ ਹੈਗਾ, ਪਰ ਹੈਗਾ ਉਹ ਵੀ ਆਪਦੇ ਆਪ 'ਚ ਖਾਸਾ ਵੱਡਾ। ਇਹ ਟੈਰੈਂਸ ਰਿਵਰ ਦੇ ਵਿੱਚ ਫੈਰੀ, ਫੈਰੀ ਨੂੰ ਬੜੇ ਇਹਨਾਂ ਨੇ ਰੰਗ ਬਰੰਗੇ ਜਿਹੇ ਰੰਗ ਕਰਿਆ ਆ। ਜਿਵੇਂ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਹੋਰ ਸ਼ਹਿਰਾਂ 'ਚ ਵੀ ਦੇਖੇ ਹੋਣਗੇ, ਤਾਂ ਇੱਥੇ ਵੀ ਲੋਕਾਂ ਨੇ ਜਿਹੜੇ ਆਪਣੀ ਉਹ ਤਮੰਨਾ ਪੂਰੀ ਕਰਨ ਲਈ ਜਿੰਦੇ ਬੰਨੇ ਹੁੰਦੇ ਆ ਤੇ ਬੰਨ੍ਹ ਕੇ ਚਾਬੀ ਸੁੱਟ ਦਿੰਦੇ ਆ ਰਿਵਰ 'ਚ, ਉਹ ਇੱਥੇ ਵੀ ਬੰਨੇ ਹੋਏ ਆ। ਇੱਥੇ ਚਾਬੀ ਬੰਨ੍ਹ ਕੇ ਲੌਕ ਤੇ ਇਹ 'ਚ ਸੁੱਟ ਦਿੰਦੇ ਹੋਣਗੇ ਕੁੰਜੀ, ਤੇ ਕੁੰਜੀ ਖੋ ਗਈ ਤੇ ਫਿਰ ਜਿੰਦਾ ਵੀ ਕਿਹੜੇ ਕੰਮ ਦਾ।
ਇਹ ਇੱਕ ਐਡੀਲੇਡ ਓਵਲ ਦੇ ਬੈਕ ਸਾਈਡ ਤੇ ਕੈਥੇਡਰਲ ਜਾਂ ਕਹਿ ਲਈਏ ਚਰਚ ਬਣੀ ਹੋਈ ਆ। 1869 ਦੇ ਵਿੱਚ ਇਹ ਬਣਨੀ ਸਟਾਰਟ ਹੋਈ ਤੇ 1904 ਦੇ ਵਿੱਚ ਇਹਦੀ ਕੰਸਟਰਕਸ਼ਨ ਆ ਜਿਹੜੀ ਕੰਪਲੀਟ ਹੋਈ ਤੇ ਇਹਦਾ ਡਿਜ਼ਾਈਨ ਬੜਾ ਸੋਹਣਾ। ਇਹ ਇਹਦਾ ਫਰੰਟ ਸੀ ਤੇ ਆਪਾਂ ਹੁਣ ਇਹਨੂੰ ਸਾਈਡ ਤੋਂ ਦੇਖਦੇ ਹਾਂ। ਇੱਥੇ ਹੋਰ ਲੋਕ ਵੀ ਇਹਦੀਆਂ ਤਸਵੀਰਕਾਰੀਆਂ ਕਰੀ ਜਾਂਦੇ ਆ ਕਿਉਂਕਿ ਇਹਦਾ ਡਿਜ਼ਾਈਨ ਬੜਾ ਅਨੋਖਾ ਤੇ ਸਾਈਜ਼ ਕਾਫੀ ਵੱਡਾ ਆ। ਇਹਦਾ ਸਾਈਡ ਵਿਊ ਆ। ਆ ਇੱਕ ਹੋਰ ਐਂਗਲ ਤੋਂ ਇਸ ਚਰਚ ਦੀ ਵੀਡੀਓ। ਇਹ ਕਦੇ ਕਦੇ ਉਵੇਂ ਵੀ ਲੱਗਦਾ ਜਿਵੇਂ ਪੁਰਾਣੀਆਂ ਹਿੰਦੀ ਫਿਲਮਾਂ ਦੇ ਵਿੱਚ ਉਹ ਸਕੂਲ ਜਿਹੇ ਬਣੇ ਹੋਏ ਹੁੰਦੇ ਸੀ ਐਵੇਂ ਦੇ। ਹਾਂਜੀ, ਐਡੀਲੇਡ ਸ਼ਹਿਰ ਦੇਖਣ ਤੋਂ ਬਾਅਦ ਆਪਾਂ ਆ ਗਏ ਵਾਪਸ ਤੇ ਹੁਣ ਆਪਾਂ ਕਰਦੇ ਆ ਰੈਸਟ। ਸਮਾਂ ਤਾਂ ਕੋਈ ਜ਼ਿਆਦਾ ਨਹੀਂ ਹੋਇਆ, ਸਮਾਂ 4:30 ਹੋਇਆ ਇਸ ਟਾਈਮ। ਤੇ ਕੱਲ੍ਹ ਨੂੰ ਆਪਾਂ ਜਾਵਾਂਗੇ ਪੋਰਟ ਫੈਰੀ। ਪੋਰਟ ਫੈਰੀ ਵਿਕਟੋਰੀਆ ਦਾ ਟਾਊਨ ਆ ਤੇ ਆਪਣਾ ਬੀਚ ਦੇ ਉੱਤੇ ਆ ਟਾਊਨ। ਇੱਥੋਂ 600 ਕਿਲੋਮੀਟਰ ਆ। ਕੋਸ਼ਿਸ਼ ਕਰਾਂਗੇ ਥੋੜ੍ਹਾ ਜਿਹਾ ਸਾਝਰੇ ਤੁਰਨ ਦੀ ਸਵੇਰੇ। ਬਾਕੀ ਉਸ ਤੋਂ ਬਾਅਦ ਆਪਾਂ ਉਦੋਂ ਅਗਲੇ ਦਿਨ ਗ੍ਰੇਟ ਓਸ਼ੀਅਨ ਰੋਡ ਆ ਜਿਹੜੀ ਇੱਥੇ ਖਾਸੀ ਮਸ਼ਹੂਰ ਆ ਵਿਕਟੋਰੀਆ ਦੀ, ਉਹ ਡਰਾਈਵ ਓਸ਼ਨ ਦੇ ਨਾਲ ਨਾਲ ਰੋਡ ਜਾਂਦੀ ਆ ਤੇ ਆਪਾਂ ਉਹਨੂੰ ਫਿਰ ਚੰਗੀ ਤਰ੍ਹਾਂ ਦੇਖਾਂਗੇ। ਤੇ ਕੱਲ੍ਹ ਨੂੰ ਮਿਲਦੇ ਆ ਫਿਰ। ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੇ ਵਧੀਆ ਲੱਗੀ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।